ਪਾਕਿਸਤਾਨ ਦੀ ਇੱਟ ਤੋਂ ਇੱਟ ਵਜਾਉਣ ਦੇ ਦਾਅਵਿਆਂ ਦੇ ਵਿਚਕਾਰ ਭਾਰਤ ਸਰਕਾਰ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਵਿੱਚ ਹੈ, ਕਿਉਂਕਿ ਪੰਜ ਤੋਂ ਛੇ ਦਿਨ ਬੀਤ ਗਏ ਨੇ ਪਰ ਫਿਰ ਵੀ ਹਜੇ ਭਾਰਤੀ ਬੀਐਸਐਫ ਜਵਾਨ ਜਿਹੜਾ ਹੈ ਉਸ ਦੀ ਪਾਕਿਸਤਾਨ ਤੋਂ ਭਾਰਤ ਦੇ ਵਿੱਚ ਦੁਬਾਰਾ ਐਂਟਰੀ ਨਹੀਂ ਹੋ ਸਕੀ ਹੈ। ਉੱਥੇ ਹੀ ਪਹਿਲਗਾਮ ਹਮਲੇ ਨੂੰ ਦੇਖਦੇ ਹੋਏ ਵਿਰੋਧੀ ਧਿਰਾਂ ਦੇ ਵੱਲੋਂ ਵੀ ਸਪੈਸ਼ਲ ਸੰਸਦ ਸੱਤਰ ਜਿਹੜਾ ਹੈ ਬੁਲਾਉਣ ਦੀ ਮੰਗ ਕੀਤੀ ਗਈ ਹੈ। ਤੇ ਦੂਜੇ ਪਾਸੇ ਇਹ ਵੀ ਗੱਲ ਕਰਦੇ ਹਾਂ ਕਿ ਹੁਣ ਸੁਪਰੀਮ ਕੋਰਟ ਵੀ ਇੱਕ ਕਈ ਮੁੱਦਿਆਂ ਨੂੰ ਲੈ ਕੇ ਚਰਚਾ ਦੇ ਵਿੱਚ ਬਣੀ ਹੋਈ ਹੈ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਹੁਣ ਇੱਕ ਟਰਾਂਸਜੈਂਡਰ ਦੇ ਵੱਲੋਂ ਪਹਿਲੀ ਵਾਰ ਵਕਾਲਤ ਲੜੀ ਜਾਊਗੀ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਟਰਾਂਸਜੈਂਡਰ ਨੂੰ ਲੈ ਕੇ ਬਹੁਤ ਸਾਰੇ ਮਤਭੇਦ ਦੇਖਣ ਨੂੰ ਮਿਲਦੇ ਨੇ। ਤੇ ਉੱਥੇ ਹੀ ਸੁਪਰੀਮ ਕੋਰਟ ਦੇ ਵੱਲੋਂ ਇੱਕ ਕੜਾ ਐਕਸ਼ਨ ਵੀ ਲਿੱਤਾ ਗਿਆ ਹੈ, ਖਾਸ ਕਰਕੇ ਉਹਨਾਂ ਚੀਜ਼ਾਂ ਤੇ ਜੋ ਕਿ ਸੋਸ਼ਲ ਮੀਡੀਆ ਤੇ ਜਿਹੜੇ ਅਸ਼ਲੀਲ ਕੰਟੈਂਟ ਦਿਖਾਏ ਜਾਂਦੇ ਨੇ, ਤੇ ਇਹ ਵੀ ਜ਼ਿਕਰ ਕਰਾਂਗੇ ਕਿ ਆਖਿਰ ਚਲਾਏ ਕਿਸ ਪਰਪਸ ਤੋਂ ਜਾਂਦੇ ਨੇ, ਇਸ ਦੇ ਉੱਤੇ ਵੀ ਗੱਲ ਕਰਾਂਗੇ। ਉੱਥੇ ਹੀ ਆਮ ਲੋਕਾਂ ਨੂੰ ਸੁਚੇਤ ਕਰਨਾ ਚਾਹਾਂਗੇ, ਕਿਉਂਕਿ ਅਜਿਹੇ ਕਾਲਾਂ ਜਿਹੜੀਆਂ ਨੇ ਆਮ ਲੋਕਾਂ ਨੂੰ ਆ ਰਹੀਆਂ ਨੇ ਕਿ ਆਰਮੀ ਜਿਹੜੀ ਇੰਡੀਅਨ ਆਰਮੀ ਉਹ ਖਤਰੇ ਦੇ ਵਿੱਚ ਹੈ, ਉਸ ਨੂੰ ਸਪੋਰਟ ਕਰੋ, ਉਹਨਾਂ ਨੂੰ ਪੈਸਾ ਚਾਹੀਦਾ, ਡੋਨੇਸ਼ਨ ਦਿਓ, ਅਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ। ਫੇਕ ਮੈਸੇਜ ਜਿਹੜੇ ਆ ਰਹੇ ਨੇ ਉਹ ਕਿਉਂ ਆ ਰਹੇ ਨੇ, ਕਿਹਦੇ ਵੱਲੋਂ ਆ ਰਹੇ ਨੇ? ਕਿਉਂਕਿ ਜਦੋਂ ਦੀ ਪਹਿਲਗਾਮ ਹਮਲਾ ਹੋਇਆ ਹੈ ਉਸ ਉਸ ਤੋਂ ਬਾਅਦ ਕਈ ਸਾਰੇ ਅਜਿਹੇ ਖਬਰਾਂ ਸਾਹਮਣੇ ਆਈਆਂ ਨੇ। ਤੇ ਉੱਥੇ ਹੀ ਇੱਕ ਖਾਸ ਗੱਲ, ਜਿੱਥੇ ਕਿ ਅਮਰੀਕਾ ਦੇ ਵੱਲੋਂ ਭਾਰਤੀ ਮੂਲ ਦੇ ਜਿਹੜੇ ਨਾਗਰਿਕ ਸੀਗੇ, ਸਿਟੀਜ਼ਨ ਸੀਗੇ, ਜੋ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਥੇ ਗਏ ਸੀਗੇ ਡੋਂਕੀ ਵਗੈਰਾ ਲਗਾ ਕੇ, ਉੱਥੇ ਕੱਢ ਕੱਢ ਕੇ ਉਹਨਾਂ ਨੇ ਵਾਪਸ ਭਾਰਤ ਭੇਜੇ ਨੇ, ਤੇ ਕਿਤੇ ਨਾ ਕਿਤੇ ਭਾਰਤ ਦੇ ਲਈ ਬੜੀ ਦੁਖਦਾਈ ਖਬਰ ਸੀ। ਉੱਥੇ ਹੀ ਵਿਚਕਾਰ ਦੱਸਦੇ ਕਿ ਇੱਕ ਸੋਹਣੀ ਤਸਵੀਰ ਵੀ ਨਿਕਲ ਕੇ ਆਈ ਹੈ ਕਿ ਅਮਰੀਕਾ ਦੇ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਭਾਰਤ ਦੀ ਜਿਹੜੀ ਐਜੂਕੇਸ਼ਨ ਦਾ ਤਰੀਕਾ ਆ ਉਸ ਤੋਂ ਜਾਣੂ ਕਰਵਾਇਆ ਜਾ ਰਿਹਾ ਹੈ, ਤੇ ਜੋ ਕਿ ਅੱਜ Punjab ਦੇ ਵਿੱਚ ਮੌਜੂਦ ਨੇ। ਹਾਲ ਹੀ ਕੁਝ ਦਿਨਾਂ ਦੇ ਵਿਚਕਾਰ ਉਹਨਾਂ ਦੁਬਾਰਾ ਅਮਰੀਕਾ ਦੇ ਲਈ ਰਵਾਨਾ ਵੀ ਹੋ ਜਾਣਗੇ। ਤੇ ਬਹੁਤ ਸਾਰੇ ਅਜਿਹੇ ਪੁਆਇੰਟ ਨੇ ਜਿਨ੍ਹਾਂ ਦੇ ਉੱਪਰ ਗੱਲਬਾਤ ਕਰਾਂਗੇ ਅੱਜ ਆਪਣੇ ਇਸ ਐਡੀਟੋਰੀਅਲ ਟਾਕ ਪ੍ਰੋਗਰਾਮ ਦੇ ਵਿਚਕਾਰ। ਮੇਰੇ ਨਾਲ ਮੇਰੇ ਸੀਨੀਅਰ ਰਜੇਸ਼ਿੰਦਰ ਜੀ ਜੁੜ ਚੁੱਕੇ ਨੇ, ਤੇ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you so much, very good, thank you.
Sir, ਅੱਜ ਦਾ ਐਡੀਟੋਰੀਅਲ ਟਾਕ ਪ੍ਰੋਗਰਾਮ ਜਿਹੜਾ ਹੈ ਉਹ ਬੇਹੱਦ ਕੁਝ ਪੁਆਇੰਟਾਂ ਤੇ ਬਹੁਤ ਇੰਪੋਰਟੈਂਟ ਹੋਣ ਵਾਲਾ ਹੈ, ਕਿਉਂਕਿ ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਾਂਗੇ ਕਿ ਦੇਸ਼ ਜਿਸ ਪਿੱਛੇ ਡਰਿਆ ਹੋਇਆ ਹੈ ਪਹਿਲਗਾਮ ਹਮਲੇ ਤੋਂ ਬਾਅਦ, ਪਾਕਿਸਤਾਨ ਦੀ ਇੱਟ ਤੋਂ ਇੱਟ ਵਜਾਉਣ ਨੂੰ ਲੈ ਕੇ ਭਾਰਤ ਸਰਕਾਰ ਹਰ ਕਦਮ ਉਠਾ ਰਹੀ ਹੈ ਕਿ ਕਿੰਨੇ ਕੜੇ ਐਕਸ਼ਨ ਵੀ ਲੈ ਚੁੱਕੀ ਹੈ, ਜਿਸ ਤੋਂ ਬਾਅਦ ਖੱਜਲ ਖੁਆਰੀ ਵੀ ਲੋਕਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ। ਪਰ ਅਹਿਮ ਸਵਾਲ ਇਹ ਉੱਠ ਰਿਹਾ ਹੈ ਕਿ ਇੱਕ ਭਾਰਤੀ ਬੀਐਸਐਫ ਜਵਾਨ ਜਿਹੜਾ ਹੈ ਉਹ ਗਲਤੀ ਦੇ ਨਾਲ ਉਧਰ ਦੂਜੇ ਮੁਲਕ ਦੇ ਵਿੱਚ ਚਲੇ ਗਿਆ ਤੇ ਪੰਜ ਤੋਂ ਛੇ ਦਿਨ ਬੀਤ ਚੁੱਕੇ ਨੇ, ਹਜੇ ਤੱਕ ਵਾਪਸੀ ਨਹੀਂ ਹੋਈ ਉਸਦੀ ਭਾਰਤ ਦੇ ਵਿਚਕਾਰ।
ਦੇਖੋ ਜੀ, ਇਹ ਜਿਹੜੀ ਲਾਈਨ ਆਫ ਕੰਟਰੋਲ ਹੈਗੀ ਆ, ਇਹ ਜੇ ਜ਼ਿਆਦਾਤਰ ਅੰਮ੍ਰਿਤਸਰ ਦੇ ਕੋਲ ਵਾਹਗਾ ਬਾਰਡਰ ਜਿਹੜਾ ਹੈਗਾ, ਆਪਣੀ ਜਿਹੜੀ ਸਰਕਾਰ ਹੈਗੀ ਹਿੰਦੁਸਤਾਨ ਦੀ, ਇਹਨਾਂ ਨੇ ਬਿਲਕੁਲ ਉੱਥੇ ਜਿਹੜਾ ਲਾਂਘਾ ਬੰਦ ਹੀ ਕਰ ਦਿੱਤਾ ਹੈਗਾ। ਕੋਈ ਵੀ ਆਈ ਸੀ ਪੀ ਜਿਹੜੀ ਇੰਟੀਗ੍ਰੇਟਡ ਚੈੱਕ ਪੋਸਟ ਹੈ, ਉਹ ਵੀ ਬੰਦ ਕਰ ਦਿੱਤੀ ਗਈ ਹੈਗੀ ਆ।
ਹੂੰ
ਤੇ ਇਹ ਜਦੋਂ ਪਹਿਲਗਾਮ ਜਿਹੜੇ ਉੱਥੇ ਅਟੈਕ ਅਠਾਈ ਕੁ ਬੰਦੇ ਸਾਡੇ ਮਾਰਤੇ ਸੀਗੇ ਉੱਥੋਂ ਦੇ ਅੱਤਵਾਦੀਆਂ ਨੇ, ਇੱਕ ਬੁਜ਼ਦਿਲ ਅੱਤਵਾਦੀਆਂ ਨੇ ਮਾਰੇ, ਤੋਂ ਉਦੋਂ ਬਾਅਦ ਰਿਟੈਲੀਏਸ਼ਨ ਕਰਦੇ ਹੋਏ ਸਾਡੇ ਮੁਲਕ ਨੇ ਉਹ ਬਾਰਡਰ ਬੰਦ ਕਰਤਾ ਤੇ ਸੀਲ ਕਰਤਾ, ਤੇ ਨਾਲ ਜਿਹੜੇ ਉੱਥੇ ਹਜ਼ਾਰਾਂ ਦੀ ਗਿਣਤੀ 'ਚ ਬੰਕਰ ਹੈਗੇ ਆ ਬਾਰਡਰ ਦੇ ਇਲਾਕੇ 'ਚ, ਉਹਨਾਂ ਦੀ ਪ੍ਰੀਪੇਅਰਡਨੈਸ, ਤਿਆਰੀਆਂ, ਉਹਨਾਂ ਦੀ ਸਫਾਈਆਂ ਉਹ ਵੀ ਸਾਰੀਆਂ ਸ਼ੁਰੂ ਕਰ ਦਿੱਤੀਆਂ।
ਜੀ।
ਗੱਲ ਤੁਸੀਂ ਸ਼ੁਰੂ ਕੀਤੀ ਸੀ ਕਿ ਬੀਐਸਐਫ ਦੇ ਜਵਾਨ ਜਿਨ੍ਹਾਂ ਦਾ ਨਾਮ ਪੀ ਕੇ ਸਾਹੂ ਸਾਹਿਬ ਹੈਗਾ ਔਰ ਆਪਣਾ ਹੁਗਲੀ ਨੂੰ ਬਿਲੋਂਗ ਕਰਦੇ, ਵੈਸਟ ਬੰਗਾਲ ਤੋਂ, ਪੱਛਮੀ ਬੰਗਾਲ ਤੋਂ ਹੁਗਲੀ ਨੂੰ ਬਿਲੋਂਗ ਕਰਦੇ ਹੈਗੇ ਆ, ਤੇ ਉਹ ਆਮ ਤੌਰ ਤੇ ਜਦੋਂ ਅਟੈਕ ਹੋਣ ਤੋਂ ਪਹਿਲਾਂ ਜਿਹੜੇ ਹਾਲਾਤ ਸੁਖਾਵੇਂ ਸੀਗੇ, ਉਹਦੇ ਵਿੱਚ ਆਮ ਪ੍ਰੈਕਟਿਸ ਹੋ ਜਾਂਦੀ ਸੀਗੀ, ਕੋਈ ਕਿਸਾਨ ਘੰਟਾ ਦੋ ਘੰਟੇ ਜੇ ਉੱਥੇ ਉਹਨਾਂ ਦੀ ਜ਼ਮੀਨ ਉੱਥੇ ਰਹਿ ਜਾਂਦੀ ਸੀ ਪਾਕਿਸਤਾਨ ਦੇ ਵਿੱਚ, ਉਹ ਆਪਣੀ ਖੇਤੀ ਪਾਣੀ ਲਾਉਣ ਜਾਂਦੇ ਸੀ ਕਿ ਖੇਤਾਂ ਨੂੰ, ਤੇ ਫਿਰ ਵਾਪਸ ਮੁੜ ਜਾਂਦੇ ਸੀ, ਪਾਸਪੋਰਟ ਬਣੇ ਹੁੰਦੇ ਸੀਗੇ।
ਹੂੰ ਜੀ ਜੀ
ਇੰਨੀਆਂ ਸਖਤੀਆਂ ਬਹੁਤੀਆਂ ਨਹੀਂ ਹੁੰਦੀਆਂ ਸੀ, ਇੱਕ ਦੂਜੇ ਨਾਲ ਫਰੈਂਡਲੀ ਵੀ ਹੁੰਦੇ ਸੀ, ਇੱਕ ਦੂਜੇ ਨਾਲ ਖਾਣਾ ਪੀਣਾ ਵੀ ਚੱਲਦਾ ਰਹਿੰਦਾ ਸੀਗਾ।
ਜੀ
ਆ ਜਿੱਦਣ ਦਾ ਪਹਿਲਗਾਮ ਦਾ ਅਟੈਕ ਤੇਈ ਬਾਈ ਤੇਈ ਅਪ੍ਰੈਲ ਨੂੰ ਹੋਇਆ, ਉਦੋਂ ਬਾਅਦ ਕੁਝ ਸਹਿਮ ਦਾ ਮਾਹੌਲ ਦੋਵੇਂ ਪਾਸੇ ਬਣਿਆ ਹੋਇਆ।
ਹੂੰ
ਸਾਡੇ ਵਾਲੇ ਪਾਸੇ ਜੋ ਉਹਨਾਂ ਨੇ ਕਰਨਾ ਕਰਨਾ ਸੀ ਕਰਤਾ।
ਜੀ
ਹੁਣ ਤਾਂ ਵੇਖਣਾ ਇਹ ਹੋਗਾ ਕਿ ਸਾਡਾ ਮੁਲਕ ਕਿਵੇਂ ਅੱਤਵਾਦੀਆਂ ਨੂੰ ਚੰਗੀ ਤਰ੍ਹਾਂ ਆਪਣਾ ਇੱਕ ਇਹੋ ਜਿਹੇ ਤਰੀਕੇ ਨਾਲ ਸਜ਼ਾ ਮਿਲਣੀ ਚਾਹੀਦੀ ਹੈ ਕਿ ਜਿਹੜਾ ਕਿ ਨਜ਼ੀਰ ਪੈਦਾ ਕਰ ਦੇਵੇ ਇੰਟਰਨੈਸ਼ਨਲੀ, ਕਿਉਂਕਿ ਇਹਨਾਂ ਨੂੰ ਇਹੋ ਜਿਹਿਆਂ ਨੂੰ ਆਰਾਮ ਨਾਲ ਮਾਰਨਾ ਕੋਈ ਚੰਗੀ ਗੱਲ ਨਹੀਂ ਹੋਏਗੀ।
ਜੀ
ਦੋ ਕੁ ਗੋਲੀਆਂ ਮਾਰ ਕੇ ਮਾਰ ਦੇਣਾ ਕੋਈ ਚੰਗੀ ਗੱਲ ਨਹੀਂ। ਇਹ ਤਾਂ ਇੱਕ ਟੋਟੇ ਟੋਟੇ ਕਰਕੇ ਇਹਨਾਂ ਦੇ ਸਾਰੀ ਦੁਨੀਆ ਨੂੰ ਪਤਾ ਲੱਗੇ ਕਿ ਤੁਸੀਂ ਨਿਹੱਥਿਆਂ ਤੇ ਵਾਰ ਜਿਵੇਂ ਕੀਤੇ ਆ, ਤੇ ਪਤਾ ਲੱਗਣਾ ਬਹੁਤ ਜ਼ਰੂਰੀ ਹੈ ਕਿ ਹਰ ਬੰਦੇ ਦਾ ਜਿਹੜਾ ਖੂਨ ਆ ਖੌਲਦਾ ਇਹੋ ਜਿਹੀ ਵਾਰਤਾ ਸੁਣ ਕੇ, ਜਦੋਂ ਕੁੜੀਆਂ ਮੁੰਡੇ ਜਿਹੜੇ ਆਪਣੇ ਨਵੀਂ ਜ਼ਿੰਦਗੀ ਸ਼ੁਰੂਆਤ ਕਰਨੀ ਸੀ, ਜਿਨ੍ਹਾਂ ਦੇ ਘਰ ਦਾ ਜੀ ਜਾਂਦਾ, ਪਤਾ ਉਹਨੂੰ ਹੁੰਦਾ।
ਜੀ
ਔਰ ਦੂਸਰੀ ਰਹੀ ਗੱਲ ਬੀਐਸਐਫ ਦੇ ਜਵਾਨ ਪੀ ਕੇ ਸਾਹੂ, ਪ੍ਰਣਾਮ ਕੁਮਾਰ ਸਾਹੂ, ਉਹ ਬੁੱਧਵਾਰ ਤੋਂ ਉੱਥੇ ਗਲਤੀ ਨਾਲ ਆਪਣਾ, ਇਹ ਬੜੀ ਕਾਮਨ ਪ੍ਰੈਕਟਿਸ ਹੁੰਦੀ, ਗਲਤੀ ਨਾਲ ਜਾਨਵਰ ਵੀ ਚੱਲ ਜਾਂਦੇ ਸੀ, ਬੰਦੇ ਵੀ ਚਲੇ ਜਾਂਦੇ, ਜਾਂ ਮੈਂਟਲੀ ਥੋੜ੍ਹੇ ਜਿਹੇ ਰਿਟਾਰਡਡ ਬੰਦੇ ਹੁੰਦੇ ਉਹ ਵੀ ਆ ਜਾਂਦੇ ਆ ਕਈ ਕਾਰਨਾਂ ਕਰਕੇ, ਜਾਂ ਉਹਨਾਂ ਦੀ ਇੰਨੀ ਸੂਝ-ਬੂਝ ਨਹੀਂ ਹੁੰਦੀ। ਲੇਕਿਨ ਆਮ ਤੌਰ ਤੇ ਜਿਹੜੇ ਸਾਡੇ ਜਵਾਨ ਆਰਮੀ ਦੇ ਹੋਣ, ਬੀਐਸਐਫ ਦੇ ਹੋਣ, ਇਹ ਗਲਤੀ ਨਾਲ ਕਿਤੇ ਸਟੈਪ ਦੋ ਸਟੈਪ ਅੱਗੇ ਪਿੱਛੇ ਹੋ ਜਾਂਦੇ, ਉਹਨਾਂ ਦਾ ਵੀ ਆ ਜਾਂਦੇ ਕਿਤੇ ਵਾਰੀ, ਲੇਕਿਨ ਆਪਸ ਇੱਕ ਦੂਜੇ ਦੇ ਜਿਹੜੇ ਵੱਡੇ ਅਫਸਰਾਂ ਨੂੰ ਇਨਫੋਰਮ ਕਰਕੇ ਉਹ ਵਾਪਸ ਕਰ ਦਿੱਤੇ ਜਾਂਦੇ ਹੈਗੇ ਆ।
ਹੂੰ ਜੀ
ਤੇ ਇਸ ਵਾਰੀ ਥੋੜ੍ਹੀ ਜਿਹੀ ਡਿਲੇ ਹੋ ਗਈ ਆ, ਅੱਜ ਛੇਵਾਂ ਦਿਨ ਹੋ ਗਿਆ ਕਿ ਪੀ ਕੇ ਸਾਹੂ ਸਾਹਿਬ ਜਿਹੜੇ ਜਵਾਨ ਨੇ ਬੀਐਸਐਫ ਦੇ, ਉਹ ਹਾਲੇ ਤੱਕ ਵਾਪਸ ਆਪਣੇ ਮੁਲਕ 'ਚ ਪਰਤੇ ਨਹੀਂ ਹਨ। ਲੇਕਿਨ ਇੰਟਰਨਲੀ ਇਹ ਦੋਵਾਂ ਮੁਲਕਾਂ ਦੇ ਜਿਹੜੇ ਅਫਸਰਾਨ ਹੈਗੇ ਆ, ਇਹਨਾਂ ਦੇ ਸੰਵਾਦ ਕੀਤਾ ਜਾ ਰਿਹਾ, ਕਿਉਂਕਿ ਜਿਹੜੀ ਲੜਕੀ ਰਜਨੀ ਹੈਗੀ ਇਹਨਾਂ ਦੀ ਵਾਈਫ, ਹੁਗਲੀ ਤੋਂ ਟ੍ਰੇਨ 'ਚ ਬਹਿ ਚੁੱਕੀ ਹੈ ਤੇ ਉਹਨੇ ਰਾਜਨਾਥ ਸਿੰਘ ਜਿਹੜੇ ਡਿਫੈਂਸ ਮਿਨਿਸਟਰ ਉਹਨਾਂ ਨੂੰ ਅਪਰੋਚ ਕੀਤੀ ਵੀ ਮੇਰੇ ਹਸਬੈਂਡ ਨੂੰ ਜਿੰਨੀ ਜਲਦੀ ਹੋ ਸਕੇ ਸੇਫਲੀ ਇੱਥੇ ਲਿਆਂਦਾ ਜਾਵੇ।
ਜੀ
ਸੋ ਇਸ ਕਰਕੇ ਗਵਰਨਮੈਂਟ ਲੈਵਲ ਤੇ, ਮਿਨਿਸਟਰੀ ਆਫ ਐਕਸਟਰਨਲ ਲੈਵਲ ਦੇ ਉੱਤੇ ਮਿਸਟਰ ਸਾਹੂ ਨੂੰ, ਜਿਹੜੇ ਬੀਐਸਐਫ ਦੇ ਅਫੀਸ਼ੀਅਲ ਅਫੀਸ਼ੀਅਲ ਹੈਗੇ ਆ, ਉਹਨਾਂ ਨੂੰ ਲਿਆਉਣ ਲਈ ਕਾਫੀ ਵਧੀਆ ਸੰਜੀਦਾ ਐਫਰਟ ਕੀਤੇ ਜਾ ਰਹੇ ਆ।
ਜੀ
ਉਮੀਦ ਕਰਦੇ ਹਾਂ ਕਿ ਵਿਦਨ ਅ ਡੇਜ਼ ਉਹ ਆਪਣੇ ਭਾਰਤ ਦੇ ਆਪਣੀ ਹੱਦਾਂ ਦੇ ਵਿੱਚ ਸੇਫ ਆ ਜਾਣਗੇ।
ਜੀ ਜੀ ਬਿਲਕੁਲ, ਇਸ ਮਾਮਲੇ ਨੂੰ ਲੈ ਕੇ ਬਹੁਤ ਜ਼ਿਆਦਾ ਜਿਹੜੇ ਵਿਰੋਧੀ ਧਿਰ ਵੀ ਹੈ ਜਿਹੜੇ ਚਿੰਤਾ ਦੇ ਵਿੱਚ ਨੇ, ਉਹਨਾਂ ਨੇ ਇੱਕ ਸਪੈਸ਼ਲ ਸੰਸਦ ਸੈਸ਼ਨ ਦੀ ਮੰਗ ਕਰ ਲਈ ਹੈ ਤੇ ਉੱਥੇ ਹੀ ਆਮ ਲੋਕਾਂ ਨੂੰ ਇੰਡੀਅਨ ਆਰਮੀ ਦੇ ਖਤਰੇ ਹੋਣ ਦੇ ਵੀ ਮੈਸੇजेस ਆ ਰਹੇ ਨੇ। ਕਿਹਾ ਜਾ ਰਿਹਾ ਕਿ ਫੇਕ ਮੈਸੇजेस ਨੇ ਕਿ ਉਹਨਾਂ ਨੂੰ ਡੋਨੇਸ਼ਨ ਦਿਓ, ਖਤਰੇ ਦੇ ਵਿੱਚ ਉਹਨਾਂ ਦੇ ਫੈਮਲੀਆਂ ਨੂੰ ਡੋਨੇਸ਼ਨ ਦਿਓ, ਬਹੁਤ ਜ਼ਰੂਰਤ ਹੈ, ਤੇ ਇਹ ਸਾਰੀਆਂ ਚੀਜ਼ਾਂ ਵੀ ਜਿਹੜੀਆਂ ਇਸ ਹਮਲੇ ਤੋਂ ਬਾਅਦ ਸਾਹਮਣੇ ਆਈਆਂ ਨੇ।
ਦੇਖੋ ਜੀ, ਜਿਹੜੇ ਨੈਗੇਟਿਵ ਬੰਦੇ ਸਕੈਮਸਟਰ ਹੁੰਦੇ ਨੇ ਨਾ, ਉਹ ਸ਼ਮਸ਼ਾਨ ਘਾਟ 'ਚ ਜਦੋਂ ਮੁਰਦੇ ਦਾ ਕਫਨ ਵੀ ਚੋਰੀ ਕਰ ਲੈਂਦੇ ਹੁੰਦੇ ਆ।
ਹੂੰ ਜੀ।
ਸੋ ਇਹ ਇਹ ਕਈਆਂ ਵਾਸਤੇ ਜਿਹੜੀ ਟ੍ਰੈਜੇਡੀ ਓਪਰਚੁਨਿਟੀ ਸਮਝਦੇ ਆ ਇਹਨਾਂ ਨੂੰ। ਸੋ ਜਿਹੜੀ ਡਿਜੀਟਲ ਅਰੈਸਟ ਵੀ ਉਹਨਾਂ ਦਾ ਇੱਕ ਹਿੱਸਾ ਹੀ ਕਹਿ ਸਕਦੇ ਆਪਾਂ।
ਜੀ
ਨਕਲੀ ਕਾਲਾਂ ਕਰਨੀਆਂ, ਬੰਦਿਆਂ ਨੂੰ, ਬਜ਼ੁਰਗਾਂ ਨੂੰ ਡਰਾ ਲੈਣਾ, ਲੇਡੀਜ਼ ਨੂੰ ਡਰਾ ਲੈਣਾ ਕਿ ਤੁਸੀਂ ਮੇਰੇ ਅਕਾਊਂਟ 'ਚ ਇੰਨੇ ਪੈਸੇ ਪਾ ਦਿਓ। ਸੋ ਇਦਾਂ ਦੇ ਫੇਕ ਮੈਸੇਜਸ ਸੋਸ਼ਲ ਮੀਡੀਆ ਤੇ ਆ ਰਹੇ ਹੈਗੇ ਕਿ ਹਿੰਦੁਸਤਾਨ ਦੀ ਜਿਹੜੇ ਆਰਮੀ ਦੀਆਂ ਪਰਿਵਾਰਾਂ ਨੂੰ ਮਦਦ ਕਰੋ, ਉਹ ਫੇਕ ਅਕਾਊਂਟ ਖੋਲ੍ਹੇ ਤੇ ਉਹਨਾਂ ਵਿੱਚ ਪੈਸੇ ਪਾ ਦਿਓ।
ਜੀ
ਉਹ ਉਹਨਾਂ ਨੂੰ ਇਹ ਹੈਗਾ ਕਿ ਕਰੋੜਾਂ ਦੀ ਆਬਾਦੀ ਹੈਗੀ ਆ ਜਾਂ ਸਾਡੇ ਇੰਡੀਅਨ ਬਾਹਰ ਵੀ ਬੈਠੇ ਇਮੋਸ਼ਨਲ ਟਰੈਪ 'ਚ ਫਸਾ ਕੇ ਜੇ ਸਾਡੇ ਕੁਛ ਹਜ਼ਾਰ ਬੰਦਾ ਵੀ ਪੈਸੇ ਦੇ ਦੇਗਾ ਤੇ ਇਹਨਾਂ ਦੀ ਤਾਂ ਚਾਂਦੀ ਹੋ ਹੀ ਜਾਊਗੀ।
ਹੂੰ ਜੀ ਜੀ
ਸੋ ਇਹੋ ਜਿਹੇ ਰੋਟਨ ਐਗਸ ਜਿਹਨੂੰ ਕਹਿ ਲੈਂਦੇ ਆ, ਇਹੋ ਜਿਹੇ ਨੈਗੇਟਿਵ ਗੰਦੇ ਬੰਦੇ ਹੁੰਦੇ ਹੀ ਆ ਸਮਾਜ ਦੇ ਵਿੱਚ, ਹਰ ਜਗ੍ਹਾ ਹੀ ਹੁੰਦੇ ਆ।
ਹੂੰ ਜੀ
ਸੋ ਇਹ ਕੋਸ਼ਿਸ਼ ਕਰ ਰਿਹਾ, ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿਸੇ ਇਸ ਕਿਸੇ ਦੀ ਜਿਹੜੀ ਕ੍ਰੈਡੈਂਸ਼ੀਅਲਸ ਵੈਰੀਫਾਈ ਕੀਤੇ, ਬੈਕਗ੍ਰਾਉਂਡ ਵੈਰੀਫਾਈ ਬਿਨਾਂ ਕੀਤਿਓ ਇੱਕ ਧੇਲਾ ਵੀ ਨਾ ਦਿਓ, ਉਲਟਾ ਪੁਲਿਸ ਨੂੰ ਇਨਫੋਰਮ ਕਰੋ ਤੇ ਆਰਮੀ ਦੀ ਇੰਟੈਲੀਜੈਂਸ ਨੂੰ ਵੀ ਇਨਫੋਰਮ ਕਰੋ ਵੀ ਇਹ ਤੁਹਾਡੇ ਨਾਂ ਤੇ ਆਹ ਬੰਦਾ ਕੌਣ ਹੈ, ਪੈਸੇ ਮੰਗਦਾ ਫਿਰਦਾ, ਜਾਂ ਕੋਈ ਲੇਡੀਜ਼ ਹਨੀ ਟਰੈਪ ਤਾਂ ਨਹੀਂ ਕਰਦੀ ਵੀ।
ਜੀ ਹੂੰ
ਸੋ ਇਹਨਾਂ ਦਾ ਇਹਨਾਂ ਦੇ ਨੱਥ ਪੈਣੀ ਬਹੁਤ ਜ਼ਰੂਰੀ ਆ। ਚੰਗਾ ਹੋਵੇ ਕਿ ਇਹਨਾਂ ਨੂੰ ਐਕਸਪੋਜ਼ ਵੀ ਚੰਗੀ ਤਰ੍ਹਾਂ ਕੀਤਾ ਜਾਵੇ। ਮੂੰਹ ਤੇ ਜਿਹੜਾ ਕੱਪੜਾ ਲਪੇਟ ਦਿੰਦੀ ਹੈ ਪੁਲਿਸ, ਕਈ ਵਾਰੀ ਇਹ ਬਚ ਬੁੱਚ ਜਾਂਦੇ, ਪਛਾਣੇ ਵੀ ਨਹੀਂ ਜਾਂਦੇ। ਖੈਰ, ਇਹ ਹੁਣ ਲਾਅ ਦੀ ਗੱਲ ਆ ਗਈ, ਕਈ ਵਾਰੀ ਬੰਦੇ ਇਨੋਸੈਂਟ ਵੀ ਹੋ ਜਾਂਦੇ, ਬਦਨਾਮੀ ਹੋ ਜਾਂਦੀ। ਚਲੋ ਸੈਕੰਡਰੀ ਇਸ਼ੂ ਹੈ, ਲੇਕਿਨ ਸਾਡੀ ਅਪੀਲ ਵੀ ਲੋਕਾਂ ਨੂੰ ਇਹ ਹੋਏਗੀ ਕਿਸੇ ਕੀਮਤ ਤੇ ਵੀ ਬਿਨਾਂ ਕਿਸੇ ਦੀ ਕ੍ਰੈਡੈਂਸ਼ੀਅਲ ਰੈਪੂਟੇਸ਼ਨ ਵੈਰੀਫਾਈ ਕੀਤੇ ਬਿਨਾਂ ਇੱਕ ਨਵਾਂ ਪੈਸਾ ਵੀ ਇਹਨਾਂ ਦੇ ਨਾਂ ਤੇ ਟ੍ਰਾਂਸਫਰ ਨਾ ਕੀਤਾ ਜਾਵੇ।
ਜੀ ਜੀ ਤੇ ਬਿਲਕੁਲ, ਵਿਰੋਧੀ ਧਿਰਾਂ ਦੇ ਵੱਲੋਂ ਵੀ ਜਿਹੜੀ ਸਪੈਸ਼ਲ ਸੰਸਦ ਦੀ ਮੰਗ ਕੀਤੀ ਗਈ ਹੈ, ਉਸ ਦੇ ਵਿੱਚ ਕੀ ਕੁਝ ਹੋ ਸਕਦਾ ਹੈ, ਕਿ ਉਹਨਾਂ ਦੇ ਜੋ ਗੱਲਬਾਤ ਹੋਊਗੀ, ਕਿਹੋ ਜਿਹੇ ਐਕਸ਼ਨ ਹੋਣਗੇ?
ਹਾਂਜੀ, ਇਹ ਤੁਸੀਂ ਇੰਡੀਅਨ ਡੈਮੋਕ੍ਰੈਟਿਕ ਸੈਟਅਪ ਨਾਲ ਜੁੜਿਆ ਹੋਇਆ ਇੱਕ ਰੀਜ਼ਨਡ ਤੇ ਸੀਜ਼ਨਡ ਤੇ ਨਾਲੇ ਮੈਚੁਰ ਤੁਹਾਡਾ ਕੁਐਸਚਨ ਮੈਂ ਮੰਨਦਾ, ਕਿਉਂਕਿ ਜਦੋਂ ਜਦੋਂ ਮੁਲਕ ਤੇ ਕੋਈ ਖਤਰਾ ਹੁੰਦਾ ਉਦੋਂ ਆਪਸ ਪਾਰਟੀਆਂ ਜਿਹੜੀਆਂ ਆਪਸੀ ਜਿਹੜੇ ਪਾਰਟੀ ਲੈਵਲ ਤੋਂ ਉੱਤੇ ਉੱਠ ਕੇ ਜਿਹੜੇ ਡਿਫਰੈਂਸਸ ਆਫ ਓਪੀਨੀਅਨ ਹੁੰਦੇ ਆ ਜਾਂ ਵਿਚਾਰਾਂ ਦੇ ਜਿਹੜੇ ਵਖਰੇਵੇਂ ਹੁੰਦੇ ਆ, ਉਹਨਾਂ ਨੂੰ ਸਾਈਡ ਤੇ ਰੱਖ ਕੇ ਇਹ ਇੱਕ ਤਰੀਕਾ ਹੁੰਦਾ। ਵੈਸੇ ਤਾਂ ਜਿਹੜੀ ਰੂਲਿੰਗ ਪਾਰਟੀ ਹੈਗੀ ਆ ਉਹ ਵੀ ਚਾਹੁੰਦੀ ਹੈ ਕਿ ਸਾਡੀ ਸਾਰੇ ਜਿਹੜੇ ਮੁੱਖ ਪਾਰਟੀਆਂ ਦੇ ਲੀਡਰਾਂ ਦੇ ਨਾਲ ਇੱਕ ਜੁਆਇੰਟ ਪਾਰਲੀਮੈਂਟਰੀ ਸਾਡੀ ਮੀਟਿੰਗ ਹੋ ਜੇ, ਚਾਹੇ ਉਹ ਸੰਸਦ 'ਚ ਹੋਵੇ ਚਾਹੇ ਸੰਸਦ ਤੋਂ ਬਾਹਰ ਹੋਵੇ। ਕੋਸ਼ਿਸ਼ਾਂ ਸਾਰਿਆਂ ਦੀ ਹੈਗੀਆਂ, ਲੇਕਿਨ Congress ਇਹਨੂੰ ਲੀਡ ਕਰਨ ਜਾ ਰਹੀ ਹੈਗੀ ਹੈ ਕਿ ਪਾਰਲੀਮੈਂਟ ਦਾ ਜਿਹੜਾ ਹੈ ਸਪੈਸ਼ਲ ਜਿਹੜਾ ਸੈਸ਼ਨ ਹੈ, ਉਹ ਇਜਲਾਸ ਸੱਦਿਆ ਜਾਵੇ ਤਾਂ ਕਿ ਪੋਸਟ ਅਟੈਕ ਆਫ ਪਹਿਲਗਾਮ, ਉਹਦੇ ਜਿਹੜਾ ਹਮਲੇ ਤੋਂ ਬਾਅਦ ਰੈਪਰਕਸ਼ਨ ਕੀ ਹੋ ਸਕਦੀ ਹੈ, ਕੀ ਨਹੀਂ ਹੋ ਸਕਦੀਆਂ, ਸਰਕਾਰਾਂ ਦੀ ਜ਼ਿੰਮੇਵਾਰੀ ਕੀ ਹੈ ਤੇ ਨਾਲੇ ਸਰਕਾਰਾਂ ਦੀਆਂ ਤਿਆਰੀਆਂ ਕੀ ਹੈਗੀਆਂ ਤੇ ਕੀ ਖਦਸ਼ੇ ਹੋ ਸਕਦੇ ਆਉਣ ਵਾਲੇ ਟਾਈਮ 'ਚ, ਕਿਉਂਕਿ ਇਹ ਕੋਈ ਪਤਾ ਨਹੀਂ ਹੁੰਦਾ ਕਦੋਂ ਕੀ ਹੋ ਜਾਏ।
ਜੀ
ਜਦੋਂ ਇਹੋ ਜਿਹੇ ਅਟੈਕ ਹੁੰਦੇ ਹੁੰਦੇ ਆ ਕਿਸੇ ਕਿਸਮ ਦੀਆਂ, ਜਿੱਦਾਂ ਕਿ ਤੁਹਾਨੂੰ ਇਸ ਗੱਲ ਦਾ ਪਤਾ ਹੋਵੇ ਕਿ ਸਾਡਾ ਮੁਲਕ ਤੀਹ ਪਰਸੈਂਟ ਜਿਹੜੀ ਦਵਾਈ ਪਾਕਿਸਤਾਨ ਸਾਡੇ ਤੋਂ ਲੈਂਦਾ ਸੀ, ਸਾਡੀ ਜਿਹੜੀ ਐਕਸਪੋਰਟ ਪਾਕਿਸਤਾਨ ਨੂੰ ਤੀਹ ਪਰਸੈਂਟ ਬਹੁਤ ਵੱਡੀ ਇੱਕ ਪਰਸੈਂਟੇਜ ਹੁੰਦੀ ਆ, ਉਹ ਵੀ ਹਿੰਦੁਸਤਾਨ ਨੇ ਬੰਦ ਕਰ ਕਰ ਦਿੱਤੀ ਆ।
ਜੀ ਬਿਲਕੁਲ ਜੀ ਹੂੰ ਜੀ ਜੀ
ਸੋ ਪਾਣੀਆਂ ਦੀ ਜਿਹੜੀ ਸਿੰਧੂ ਜਲ ਜਿਹੜੀ ਸਮਝੌਤਾ, ਉਹ ਵੀ ਕੈਂਸਲ ਦੀ ਡੈਕਲੇਰੇਸ਼ਨ ਕੀਤੀ ਆ। ਹੋਰ ਪੰਜਾਹ ਤਰ੍ਹਾਂ ਦੇ ਪਾਬੰਦੀਆਂ ਆਇਦ ਕਰ ਦਿੱਤੀਆਂ ਗਈਆਂ, ਐਲਾਨੀਆਂ ਗਈਆਂ ਹੈਗੀਆਂ।
ਜੀ ਜੀ
ਸੋ ਫਿਲਹਾਲ within a day or two, ਇੱਕ ਅੱਧੇ ਦਿਨ ਤੱਕ ਇਸ ਚੀਜ਼ ਦੀ ਕਨਫਰਮੇਸ਼ਨ ਹੋ ਜਾਏਗੀ ਕਿ ਪਾਰਲੀਮੈਂਟ ਦੇ ਸਪੈਸ਼ਲ ਸੈਸ਼ਨ ਤੇ ਆਪਸ ਇਹਨਾਂ ਦੀ ਜਨਗਣਨਾ, ਆਪਸ ਇਹਨਾਂ ਦੀ ਕੰਸੈਂਸਸ ਬਣਦੀ ਹੈ ਕਿ ਨਹੀਂ ਬਣਦੀ, ਜਾਂ ਆਊਟ ਆਫ ਪਾਰਲੀਮੈਂਟ ਇਹਨਾਂ ਦੀ ਆਪਸ 'ਚ ਕੋਈ ਮੀਟਿੰਗ ਹੁੰਦੀ ਆ। ਇਹ ਵਿਦਨ ਇੱਕ ਅੱਧੇ ਦਿਨ ਤੱਕ ਇਸ ਚੀਜ਼ ਦੀ ਕਨਫਰਮੇਸ਼ਨ ਹੋ ਜਾਏਗੀ।
ਬਿਲਕੁਲ ਸਰ, ਅਗਲੇ ਸਵਾਲ ਵੱਲ ਵਧਾਂਗੇ ਕਿ ਸੁਪਰੀਮ ਕੋਰਟ ਦੇ ਵਿਚਕਾਰ ਦੋ ਅਹਿਮ ਚੀਜ਼ਾਂ ਦੇਖਣ ਨੂੰ ਮਿਲੀਆਂ। ਇੱਕ ਪਹਿਲਾ ਚੀਜ਼ ਇਹ ਦੇਖਣ ਨੂੰ ਮਿਲੀ ਕਿ ਪਹਿਲੀ ਵਾਰ ਹੋਣ ਜਾ ਰਿਹਾ ਜਦੋਂ ਇੱਕ ਟਰਾਂਸਜੈਂਡਰ ਜਿਹੜੀ ਹੈ ਉਹ ਵਕਾਲਤ ਕਰੇਗੀ ਹੁਣ, ਕਿਉਂਕਿ ਅਕਸਰ ਅਸੀਂ ਟਰਾਂਸਜੈਂਡਰ ਦੀ ਗੱਲ ਕਰਦੇ ਹਾਂ, ਹਮੇਸ਼ਾ ਉਸ ਨੂੰ ਅਵੋਇਡ ਕੀਤਾ ਜਾਂਦਾ ਹੈ ਕਿਤੇ ਨਾ ਕਿਤੇ ਨੂੰ ਲੈ ਕੇ। ਕਦੇ ਕਿਤੇ ਵੀ ਤੁਸੀਂ ਸਮਝ ਸਕਦੇ ਹੋ, ਜਿਸ ਤਰ੍ਹਾਂ ਕਿ ਅਮਰੀਕਾ ਦੇ ਵਿੱਚ ਵੀ ਟਰਾਂਸਜੈਂਡਰਾਂ ਨੂੰ ਉਹਨਾਂ ਨੂੰ ਕਿਹਾ ਵੀ ਕੱਢ ਦਿੱਤਾ ਜਾਊਗਾ, ਤੇ ਲੇਕਿਨ ਇਹ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਦੇਖਣ ਨੂੰ ਮਿਲਿਆ, ਹਾਲਾਂਕਿ ਇਸ ਪ੍ਰੋਫਾਈਲ ਦੇ ਵਿਚਕਾਰ ਵੀ ਇਸ ਜੋ ਰਾਘਵੀ ਹੈ, ਜੋ ਵਕਾਲਤ ਕਰੇਗੀ, ਉਸ ਨੂੰ ਕਈ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ।
ਹਾਂਜੀ, ਇਨਸਾਨੀ ਇਨਸਾਨਾਂ ਦੇ ਨਾਲ, ਇਨਸਾਨੀਅਤ ਦੇ ਨਾਲ ਜੁੜੀ ਹੋਈ ਇੱਕ ਸੰਜੀਦਾ ਟੌਪਿਕ ਹੈਗਾ। ਹਾਲਾਂਕਿ ਅਮਰੀਕਾ ਨੇ ਤਾਂ ਗੈਰ ਸੰਜੀਦਗੀ ਦਿਖਾਈ ਤੇ ਆਪਣੀ ਅੰਤਰਰਾਸ਼ਟਰੀ ਪੱਧਰ ਤੇ ਆਪਣੀ ਬਦਨਾਮੀ ਵੀ ਕਰਾਈ, ਜਿੱਦਾਂ ਡੋਨਲਡ ਟਰੰਪ ਸਾਹਿਬ ਨੇ ਇਹਨਾਂ ਨੂੰ ਇਨਸਾਨ ਮੰਨਣ ਤੋਂ ਇਨਕਾਰ ਕਰਤਾ ਸੀਗਾ।
ਜੀ
ਜਿਹੜੇ ਮਾੜੇ ਮੋਟੇ ਪ੍ਰਿਵਿਲੇਜਸ ਇਹਨਾਂ ਨੂੰ ਮਿਲਦੇ ਸੀਗੇ ਜਾਂ ਉਹਨਾਂ ਦੀਆਂ ਪਰੇਡਸ ਹੁੰਦੀਆਂ ਸੀਗੀਆਂ, ਐਲ ਜੀ ਬੀ ਟੀ ਵੀ ਕਹਿ ਲੈਂਦੇ ਆਪਾਂ, ਉਹਨਾਂ ਵੱਲੋਂ ਵੀ ਇਹਨਾਂ ਨੇ ਇੱਕ ਨੌਨ ਕੋਆਪਰੇਸ਼ਨ ਦਿਖਾਈ ਹੈ।
ਜੀ ਹੂੰ
ਹਾਰਵਰਡ ਯੂਨੀਵਰਸਿਟੀਆਂ ਦੇ ਵਿੱਚ ਇਹਨਾਂ ਦੇ ਹਜ਼ਾਰਾਂ ਡਾਲਰ, ਕਰੋੜਾਂ ਡਾਲਰ ਉਹ ਕਹਿੰਦੇ ਸੀ ਫਰੀਜ਼ ਕਰ ਦਿਆਂਗੇ। ਖੈਰ, ਉਹ ਡੋਨਲਡ ਸਾਹਿਬ ਸਾਹਿਬ ਦੀ ਆਪਣੀ ਜਿਹੜੀ ਫਿਤਰਤ ਹੈਗੀ, ਉਹਨਾਂ ਨੇ ਉਸ ਹਿਸਾਬ ਨਾਲ ਕੰਮ ਕੀਤਾ ਹੋਏਗਾ, ਲੇਕਿਨ ਅਸੀਂ ਸਿਗਨੇਚਰੀ ਹੈਗੇ ਯੂਨਾਈਟਿਡ ਨੇਸ਼ਨਸ ਦੇ ਨਾਲ, ਅੱਜ ਦੇ ਨਹੀਂ ਹੈਗੇ।
ਜੀ
ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਸਾਡਾ ਮੁਲਕ ਆਜ਼ਾਦ ਹੋਇਆ ਸੀਗਾ, ਦੋ ਸੌ ਤੋਂ ਵੱਧ ਜਿਹੜੇ ਮੁਲਕ ਹੈਗੇ, ਅੱਠ ਐਸੋਸੀਏਟ ਹੈ, ਨੌ ਸੌ ਪਚਾਨਵੇਂ ਮੁਲਕ ਹੈ। ਅਸੀਂ ਸਾਰਿਆਂ ਨੂੰ ਮਿਲ ਕੇ ਇੱਕ ਦੂਜੇ ਨਾਲ ਕਈ ਕਿਸਮ ਦੇ ਅਸੀਂ ਆਪਸ ਤਕਨੀਕਾਂ ਸਾਂਝੀਆਂ ਕਰਦੇ ਹਾਂ, ਹਿਊਮਨਟੇਰੀਅਨ ਏਡ ਵੀ ਦਿੰਦੇ ਹਾਂ, ਲੈਂਦੇ ਵੀ ਹਾਂ। ਔਰ ਕਈ ਮੁਲਕਾਂ ਦੇ ਵਿੱਚ ਜਦੋਂ ਮਿਲਟਰੀ ਕ੍ਰਾਈਸਿਸ ਹੁੰਦੇ, ਸਿਵਲ ਸਿਵਲ ਵਾਰਸ ਲੱਗੀਆਂ ਹੁੰਦੀਆਂ, ਉਹ ਆਪਣੀਆਂ ਆਰਮੀਆਂ ਉੱਥੇ ਭੇਜਦੇ ਵੀ ਹਾਂ ਤੇ ਆਪਣੀ ਆਰਮੀ ਦੀ ਟ੍ਰੇਨਿੰਗ ਦਿੰਦੇ ਵੀ ਹਾਂ ਤੇ ਟ੍ਰੇਨਿੰਗਾਂ ਲੈਂਦੇ ਵੀ ਹਾਂ ਵੱਖ-ਵੱਖ ਮੁਲਕਾਂ 'ਚ। ਈਵਨ ਕਿ ਸਾਡੇ ਮੁਲਕ ਦੇ ਆਈ ਪੀ ਐਸ ਅਫਸਰ ਵੀ ਆ, ਉਹ ਵੀ ਜਾਂਦੇ ਹੈਗੇ ਆ ਤੇ ਵੱਖ-ਵੱਖ ਮੁਲਕਾਂ 'ਚ ਇੱਕ ਦੂਜੇ ਨਾਲ ਪ੍ਰੋਗਰਾਮ ਐਕਸਚੇਂਜ ਕਰਦੇ ਆ, ਨੌਲੇਜ ਐਕਸਚੇਂਜ ਕਰਦੇ ਆ।
ਜੀ
ਸੋ ਇਸ ਕਰਕੇ ਜਿਹੜੀ ਗੱਲ ਤੁਸੀਂ ਇਹ ਕੀਤੀ ਸੀ ਟਰਾਂਸਜੈਂਡਰਸ ਦੀ, ਟਰਾਂਸਜੈਂਡਰਸ ਜਿਹੜੀ ਰਾਘਵੀ ਜਿਹਦਾ ਨਾਂ ਹੈਗਾ, ਔਰ ਉਹਨਾਂ ਨੇ ਇੱਕ ਪਹਿਲੀ ਇੱਕ ਸੁਪਰੀਮ ਕੋਰਟ 'ਚ ਟਰਾਂਸਜੈਂਡਰ ਦੀ ਜਿਹੜੀ ਦਿੱਲੀ ਯੂਨੀਵਰਸਿਟੀ ਤੋਂ ਪੜ੍ਹਾਈ ਕਰਕੇ ਸੁਪਰੀਮ ਕੋਰਟ 'ਚ ਪ੍ਰੈਕਟਿਸ ਸ਼ੁਰੂ ਕਰ ਦਿੱਤੀ ਗਈ ਆ।
ਜੀ ਜੀ
ਉਹਦੇ ਵੱਲੋਂ ਇਹ ਵੀ ਇੱਕ ਤਰ੍ਹਾਂ ਦਾ ਰਿਜ਼ੈਂਟਮੈਂਟ ਸ਼ੋਅ ਕੀਤੀ ਗਈ, ਇੱਕ ਦਿਲ ਦੀ ਗੱਲ ਉਹਨੇ ਕੀਤੀ ਕਿ ਮੈਨੂੰ ਕੋਆਪਰੇਸ਼ਨ ਸੀਨੀਅਰ ਵਕੀਲਾਂ ਵੱਲੋਂ ਨਹੀਂ ਮਿਲੀ, ਕਿਉਂਕਿ ਵਕਾਲਤ ਪੜ੍ਹ ਲੈਣੀ ਤੇ ਉਹਨੂੰ ਪ੍ਰੈਕਟਿਸ ਕਰਨ ਦੇ ਵਿੱਚ ਆਪਾਂ ਨੂੰ ਹਮੇਸ਼ਾ ਹੀ ਜਿਹੜੇ ਸੀਨੀਅਰਸ ਦੀ ਮਦਦ ਦੀ ਲੋੜ ਰਹਿੰਦੀ ਹੈ।
ਜੀ ਜੀ
ਫਿਲਹਾਲ ਉਹ ਬਿਨਾਂ ਡਰੇ ਆਪਣੀ ਪ੍ਰੈਕਟਿਸ ਦੀ ਸ਼ੁਰੂਆਤ ਕਰ ਬੈਠੀ ਹੈ ਤੇ ਉਹਨੇ ਆਪਣੇ ਆਪਣੀ ਅਹਿਦ 'ਚ ਇਹ ਗੱਲ ਕਹੀ ਹੈ ਕਿ ਮੈਂ ਜਿਹੜੇ ਵੀ ਲੋਕ ਕਮਜ਼ੋਰ ਹੈ ਜਾਂ ਟਰਾਂਸਜੈਂਡਰਸ ਹੈਗੇ ਜਾਂ ਐਲ ਜੀ ਬੀ ਟੀ ਕਮਿਊਨਿਟੀ ਨਾਲ ਹੈਗੇ, ਜੇ ਕਿਸੇ ਜ਼ਮਾਨੇ 'ਤੇ ਆਮ ਤੁਹਾਨੂੰ ਸ਼ਾਇਦ ਪਤਾ ਹੀ ਹੋਏਗਾ, ਕੋਈ ਕਾਫੀ ਤੁਸੀਂ ਵੀ ਕਾਫੀ ਸਾਲਾਂ ਤੋਂ ਪੱਤਰਕਾਰਤਾ 'ਚ ਹੈਗੇ ਹੋ ਕਿ ਸਰਕਾਰੀ ਫਾਰਮਾਂ 'ਚ ਕੋਈ ਨਾਂ ਹੀ ਨਹੀਂ ਸੀ ਹੁੰਦਾ, ਦੋ ਹੀ ਜੈਂਡਰ ਹੁੰਦੇ ਸੀ, ਮੇਲ ਔਰ ਫੀਮੇਲ, ਬੰਦਾ ਜਾਂ ਜਨਾਨੀ, ਆਈਦਰ ਮੇਲ ਔਰ female.
ਜੀ ਜੀ ਜੀ
Now it is categorically, ਜਿੰਨੇ ਵੀ ਤੁਸੀਂ ਫਾਰਮ ਦੇਖੋਗੇ, ਸੁਪਰੀਮ ਕੋਰਟ ਦੀਆਂ ਹਦਾਇਤਾਂ, ਨਵੇਂ ਕਾਨੂੰਨ ਦੇ ਤਹਿਤ ਦੋ ਜੈਂਡਰਾਂ ਦੇ ਨਾਲ ਨਾਲ ਤੀਜੇ ਜੈਂਡਰ ਦੀ ਵੀ ਫੈਸਿਲਿਟੀ ਇੰਡੀਆ 'ਚ ਬੜੇ ਆਰਾਮ ਨਾਲ ਇਹ ਚੀਜ਼ ਅਵੇਲੇਬਲ ਹੋਈ ਹੋਈ ਆ। ਸੋ ਇਸ ਕਰਕੇ ਇਹਨਾਂ ਦੀ ਜਿਹੜੀ ਰਾਘਵੀ ਦੀ ਜਿਹੜੀ ਲਾਅ ਸੁਪਰੀਮ ਕੋਰਟ 'ਚ ਬਤੌਰ ਲਾਇਰ ਜਿਹੜੀ ਪ੍ਰੈਕਟਿਸ ਆ, ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਗੁੱਡ ਵਿਸ਼ਿਜ਼ ਦਿੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਇਹ ਆਪਣੇ ਜਿਹੜੇ ਟੀਚੇ ਹੈਗੇ ਆ, ਇਹ ਨਾ ਸਿਰਫ ਟਰਾਂਸਜੈਂਡਰਾਂ ਜਾਂ ਟਰਾਂਸਜੈਂਡਰਾਂ ਦੇ ਹੱਕਾਂ ਦੀ ਗੱਲ ਕਰਨਗੇ, ਹੋਰ ਵੀ ਜਿਹੜੇ ਲੋਕ ਲੋਕ ਹੈਗੇ ਆ ਉਹਨਾਂ ਉਹਨਾਂ ਦੇ ਲਈ ਵੀ ਆਵਾਜ਼ ਸੁਪਰੀਮ ਕੋਰਟ 'ਚ ਆਪਣੇ ਲਾਅ ਦੇ ਹੁਨਰ ਨਾਲ ਚੱਕਣਗੇ।
ਜੀ ਬਿਲਕੁਲ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਟਰਾਂਸਜੈਂਡਰ ਨੂੰ ਲੈ ਕੇ ਬੇਸ਼ੱਕ ਡੋਨਲਡ ਟਰੰਪ ਨੇ ਆਪਣੇ ਬਤੌਰ ਆਪਣੇ ਬਿਹਾਫ ਤੇ ਜੋ ਵੀ ਡਿਸੀਜਨ ਲਿਆ, ਉਹਨਾਂ ਦਾ ਆਪਣਾ ਇੱਕ ਡਿਸੀਜਨ ਸੀਗਾ। ਇਹਦੇ ਨਾਲ ਹੀ ਵੱਖ-ਵੱਖ ਮੁਲਕਾਂ ਤੋਂ ਲੋਕੀ ਜਿਹੜੇ ਨੌਲੇਜ ਲੈਂਦੇ ਨੇ, ਨੌਲੇਜ ਐਕਸਚੇਂਜ ਕਰਦੇ ਨੇ, ਟ੍ਰੇਨਿੰਗ ਲੈਂਦੇ ਨੇ। ਤੇ ਇਸੇ ਤਹਿਤ ਗੱਲ ਕਰਨਾ ਚਾਹਾਂਗੇ ਕਿ ਅਮਰੀਕਾ ਤੋਂ ਭਾਰਤ ਦੇ ਨਾਲ ਜੋ ਰਿਸ਼ਤੇ ਸੀਗੇ, ਜਿਸ ਤਰ੍ਹਾਂ ਵੀ ਇਹ ਬਰਕਰਾਰ ਅੱਛੇ ਚੱਲ ਰਹੇ ਨੇ, ਪਰ ਵਿਚਾਲੇ ਰਿਸ਼ਤੇ ਖਰਾਬ ਵੀ ਹੋ ਗਏ ਸੀਗੇ। ਪਰ ਅਜਿਹੇ ਦੇ ਵਿਚਕਾਰ ਇੱਕ ਸੋਹਣੀ ਤਸਵੀਰ ਵੀ ਦੇਖਣ ਨੂੰ ਮਿਲੀ ਹੈ ਕਿ ਅਮਰੀਕਾ ਦਾ ਇੱਕ ਬੱਚਾ ਜੋ ਭਾਰਤ ਆਉਂਦਾ ਹੈ ਤੇ ਭਾਰਤ ਦੇ ਵਿਚਕਾਰ ਜੋ Punjab ਹੈ, Punjab ਦੀ ਇੱਕ ਦ੍ਰਿਸ਼ਟੀ ਆਰਸੀ ਜੈਨ ਇਨੋਵੇਟਿਵ ਪਬਲਿਕ ਸਕੂਲ ਹੈ, ਜਿੱਥੇ ਉਸ ਦੀ ਟ੍ਰੇਨਿੰਗ ਲੱਗਦੀ ਹੈ, ਤਾਂ ਬੜਾ ਹੀ ਐਕਸਪੀਰੀਅੰਸ ਜਿਹੜਾ ਹੈ ਉਸਦਾ ਬਹੁਤ ਹੀ ਵਧੀਆ ਰਹਿੰਦਾ ਹੈ। ਅੱਜ ਗੱਲਬਾਤ ਹੋਈ ਸੀ ਉਹਨਾਂ ਦੇ ਨਾਲ ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਭਾਰਤ ਬਹੁਤ ਅੱਛਾ ਲੱਗਿਆ ਹੈ, ਬਹੁਤ ਸਾਰੀ ਚੀਜ਼ਾਂ ਮੈਂ ਇੱਥੋਂ ਦੀ ਸੰਜੋ ਕੇ ਲੈ ਕੇ ਜਾਊਂਗਾ। Punjab ਦੇਖਿਆ, ਗੋਲਡਨ ਟੈਂਪਲ ਵੀ ਗਏ, ਪਰ ਖਾਸ ਜੋ ਗੱਲ ਰਹੀ ਜਦੋਂ ਉਹਨਾਂ ਨੇ ਬੱਚਿਆਂ ਨੂੰ ਟ੍ਰੇਨਿੰਗ ਦਿੱਤਾ ਹੈ ਤੇ ਉਹਨਾਂ ਨੇ Punjab ਦੇ ਐਜੂਕੇਸ਼ਨ ਸਿਸਟਮ ਨੂੰ ਲੈ ਕੇ ਇਹ ਬਹੁਤ ਹੀ ਜ਼ਿਆਦਾ ਤਾਰੀਫ ਕੀਤੀ ਹੈ ਕਿ ਇਹ ਚੀਜ਼ ਜਿਹੜੀ ਮੈਂ ਦੇਖੀ ਹੈ ਪੜ੍ਹਾਉਣ ਦੇ ਤਰੀਕਿਆਂ ਦੇ ਵਿੱਚ, ਇਹ ਮੈਂ ਅਮਰੀਕਾ ਦੇ ਵਿੱਚ ਜਾ ਕੇ ਜ਼ਰੂਰ ਸਾਂਝਾ ਕਰਾਂਗਾ।
ਹੂੰ ਇਹ ਬੜਾ ਇੱਕ ਵਧੀਆ ਟੌਪਿਕ ਸ਼ੇਅਰ ਕਰ ਰਹੇ ਹੋ ਤੁਸੀਂ ਲੋਕਾਂ ਦੇ ਨਾਲ।
ਜੀ
ਇਹ ਜਿਹੜੇ ਮਿਸਟਰ ਬੋਰ ਕਾਲ ਹੈਗੇ ਆ, ਇਹ ਅਮਰੀਕਨ ਬੋਰਨ ਇੱਕ ਤਰ੍ਹਾਂ ਦਾ ਟੀਚਿੰਗ ਟੀਚਿੰਗ ਨਾਲ ਸੰਬੰਧਿਤ ਹੈਗੇ ਆ। ਜਿੱਦਾਂ ਇੱਥੇ ਬੀਐਡ ਦੇ ਟੀਚਰ ਹੁੰਦੇ, ਉੱਦਾਂ ਤੇ ਸਟੂਡੈਂਟ ਟੀਚਰ ਪ੍ਰੋਗਰਾਮਸ ਹੁੰਦੇ, ਤੇ ਇੱਥੇ Punjab ਦੀ ਧਰਤੀ ਤੇ ਉਹ ਚਾਲੀ ਦਿਨਾਂ ਵਾਸਤੇ ਆਏ ਸੀਗੇ।
ਹੂੰ
ਇੱਥੇ ਨਾਲ ਹੀ ਲੁਧਿਆਣੇ ਦੇ ਕੋਲ ਇੱਕ ਡਾਕਟਰ ਆਰ ਸੀ ਜੈਨ ਦ੍ਰਿਸ਼ਟੀ, ਇੱਕ ਬਹੁਤ ਉਮਦਾ, ਇੱਕ ਚੰਗਾ, ਇੱਕ ਨਾਮੀ ਔਰ ਇੱਕ ਸੰਜੀਦਾ ਸਕੂਲ ਹੈਗਾ, ਜਿੱਥੇ ਵੱਖ-ਵੱਖ ਧਰਮਾਂ ਜਾਤਾਂ ਦੇ ਬੱਚੇ ਉੱਥੇ ਪੜ੍ਹਦੇ ਹੈਗੇ ਆ ਔਰ ਜਿਹੜੀ ਫੈਕਲਟੀ ਬੜੀ ਚੰਗੀ ਹੈ, ਕਿਉਂਕਿ ਇਹਦੇ ਵਿੱਚ ਪ੍ਰੋਫਿਟ ਮੇਕਿੰਗ ਵਾਲਾ ਸਿਲਸਿਲਾ ਘੱਟ ਹੈ ਤੇ ਇਹ ਇੱਕ ਚੰਗੀਆਂ ਚੰਗੇ ਬੱਚਿਆਂ ਨੂੰ ਟੈਲੈਂਟ ਉਭਾਰਨ ਵਾਸਤੇ ਜ਼ਿਆਦਾ ਕੰਮ ਕਰਦੇ ਆ, ਕਿਉਂਕਿ ਡਾਕਟਰ ਆਰ ਸੀ ਜੈਨ ਵੀ ਆਪਣੇ ਆਪ 'ਚ ਇੱਕ ਬੜੀ ਵੱਡੀ ਇੱਕ ਸਮਾਜ ਸੇਵੀ ਸੀਗੇ।
ਜੀ ਜੀ ਹੂੰ
ਸੋ ਇਸ ਕਰਕੇ ਜਿਹੜੇ ਮਿਸਟਰ ਕੋਲ ਹੈ, ਬੱਚਾ ਹੀ ਕਹਿ ਸਕਦੇ ਸਾਡੇ ਵਾਸਤੇ ਤਾਂ ਖੈਰ, ਲੇਕਿਨ ਇੱਕ ਤਰ੍ਹਾਂ ਦਾ ਟੀਚਰ ਵੀ ਸੀ।
ਜੀ ਜੀ
ਉਹਨੇ ਆਪਣੇ ਤਰੀਕੇ ਜਿਹੜੇ ਕਿ ਇੰਡੀਆਨਾ ਉੱਥੇ ਯੂ ਐਸ ਏ ਦੇ ਇੰਡੀਆਨੀਅਨ ਤੋਂ ਉਹ ਐਕਸਚੇਂਜ ਬੱਚਿਆਂ ਨੂੰ ਕੀਤੇ ਔਰ ਨਿੱਕੇ ਨਿੱਕੇ ਉਮਰ ਦੀਆਂ ਲੜਕੀਆਂ ਬੱਚੇ ਬੜੇ ਕੰਫਰਟੇਬਲ ਉਹਨਾਂ ਨਾਲ ਹੋਏ ਔਰ ਉਹਨਾਂ ਦੀ ਇੱਕ ਐਜੂਕੇਸ਼ਨ ਐਕਸਚੇਂਜ ਪ੍ਰੋਗਰਾਮ ਸੀਗੇ, ਉਹਨਾਂ ਨਾਲ ਉੱਥੋਂ ਦੇ ਜਿਹੜੇ ਐਕਸਪੀਰੀਐਂਸਸ ਉਹ ਸ਼ੇਅਰ ਕੀਤੇ।
ਯੂਨੀਵਰਸਿਟੀ ਹੈ। ਜੀ ਹੂੰ
ਨਾਲ ਦੀ ਨਾਲ ਡਾਕਟਰ ਆਰ ਸੀ ਜੈਨ ਜਿਹੜੀ ਫੈਕਲਟੀ ਹੈਗੀ, ਉਹਨਾਂ ਵੱਲੋਂ ਬਹੁਤ ਕੰਫਰਟ ਲੈਵਲ ਦਿੱਤਾ ਗਿਆ ਮਿਸਟਰ ਕੋਲ ਨੂੰ, ਜਿਨ੍ਹਾਂ ਦੀ ਉਮਰ ਕਰੀਬ ਕਰੀਬ ਬਾਈ ਸਾਲ ਹੈਗੇ, ਉਹ ਟੀਚਿੰਗ ਦੇ ਪ੍ਰੋਫੈਸ਼ਨ 'ਚ ਹੈਗੇ ਔਰ ਇਹਨਾਂ ਉਹਨਾਂ ਨੇ ਆਪਣੇ ਐਕਸਪੀਰੀਐਂਸ ਸ਼ੇਅਰ ਕੀਤੇ ਔਰ ਜਿਹੜੇ ਬੱਚੇ ਲੜਕੇ ਲੜਕੀਆਂ ਨਿੱਕੀ ਨਿੱਕੀ ਉਮਰ ਦੇ ਸਟੂਡੈਂਟ ਸੀਗੇ, ਉਹ ਵੀ ਬੜੇ ਕੰਫਰਟ ਕੰਫਰਟੇਬਲ ਸੀਗੇ ਮਿਸਟਰ ਕੋਲ ਦੇ ਨਾਲ ਔਰ ਸਾਰੀ ਸਕੂਲ ਦੇ ਕੈਂਪਸ 'ਚ ਸਟੇ ਕੀਤਾ।
ਜੀ
ਛੇ ਹਫ਼ਤਿਆਂ ਦਾ ਉਹਨਾਂ ਦਾ ਪ੍ਰੋਗਰਾਮ ਸੀਗਾ ਔਰ ਸਾਰੀ ਸਕੂਲ ਦੀ ਫੈਕਲਟੀ ਵੱਲੋਂ ਉਹਨਾਂ ਨੂੰ ਬਹੁਤ ਜ਼ਿਆਦਾ ਇੱਕ ਮਾਣ ਪਿਆਰ ਤੇ Punjab ਦੀ ਜਿਹੜੀ ਕਲਚਰ ਔਰ ਹੋਸਪਿਟੈਲਿਟੀ ਆ, ਆਓ ਆਓ ਭਗਤ ਦੇ ਨਾਲ ਉਹਨਾਂ ਨੇ ਕੀਤਾ ਗਿਆ।
ਜੀ ਜੀ
ਉਹਨਾਂ ਨੇ ਗੋਲਡਨ ਟੈਂਪਲ ਵੀ ਵਿਜ਼ਿਟ ਕੀਤਾ ਔਰ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਮੇਰੀ ਜੌਬ ਅਮਰੀਕਾ 'ਚ ਟੀਚਿੰਗ ਦੀ ਪੱਕੀ ਨਹੀਂ ਸੀ, ਜਦੋਂ ਮੈਂ ਗੋਲਡਨ ਟੈਂਪਲ 'ਚ ਮੱਥਾ ਟੇਕਿਆ ਸ਼੍ਰੀ ਹਰਿਮੰਦਰ ਸਾਹਿਬ ਤੇ ਮੇਰੀ ਇਮੀਡੀਏਟਲੀ ਮੈਨੂੰ ਰਿਪੋਰਟ ਮਿਲੀ ਕਿ ਮੇਰੀ ਜਿਹੜੀ ਜੌਬ ਅਮਰੀਕਾ 'ਚ ਪੱਕੀ ਹੋ ਚੁੱਕੀ ਹੈਗੀ ਹੈ।
ਜੀ ਜੀ ਜੀ
ਨਾਲ ਦੀ ਨਾਲ ਉਹਨਾਂ ਨੂੰ ਸੰਗੋਲ 'ਚ ਵੀ ਲੈ ਕੇ ਗਿਆ ਜਾਇਆ ਗਿਆ। ਸੰਗੋਲ ਜਿਹੜਾ ਕਿ ਇੱਥੇ ਖਰੜ ਦੇ ਨੇੜੇ ਇੱਕ ਜਗ੍ਹਾ ਹੈਗੀ ਜਿੱਥੇ ਸਾਰੀ ਖੁਦਾਈ ਕਰਕੇ ਪੁਰਾਣੀ ਸਿਵਲਾਈਜੇਸ਼ਨ ਦੇ ਸਾਜੋ ਸਮਾਨ ਰੱਖੇ ਹੋਏ ਹੈਗੇ ਆ ਔਰ ਚੰਗਾ ਐਕਸਪੀਰੀਅੰਸ ਕੋਲ ਸਾਹਿਬ ਜਿਹੜੇ ਕਿ ਹੋਰ ਦੋ ਮਈ ਜਾਂ ਮਈ ਦੇ ਦੋ ਚਾਰ ਦਿਨਾਂ ਬਾਅਦ ਉਹਨਾਂ ਨੇ ਇੱਥੋਂ ਹਿੰਦੁਸਤਾਨ ਚ ਵਿਦਾ ਅਲਵਿਦਾ ਕਹਿ ਦੇਣਾ, ਲੇਕਿਨ ਜਿਹੜੀ ਉਹਨਾਂ ਦੀ ਸਟੇ ਸੀ ਸਪੈਸੀਫਿਕਲੀ Punjab ਸੀਗੀ ਔਰ ਇੱਕ ਤਰ੍ਹਾਂ ਦਾ ਸਾਡੇ ਵਾਸਤੇ ਵੀ ਚੰਗਾ ਹੈ ਕਿ Punjab ਦੇ ਵਾਸਤੇ ਇੱਕ ਮਾਣ ਵਾਲੀ ਗੱਲ ਹੈ ਕਿ ਸਾਡਾ ਉੱਥੋਂ ਦਾ ਜਿਹੜਾ ਬੱਚਾ ਜਾਂ ਟੀਚਰ ਹੈ ਉਹ ਇੱਕ ਚੰਗੀਆਂ ਯਾਦਾਂ ਤੇ ਪੋਜ਼ਿਟਿਵਿਟੀ ਲੈ ਕੇ ਤੇ ਪੋਜ਼ਿਟਿਵਿਟੀ ਦੇ ਕੇ ਆਪਣੇ ਮੁਲਕ ਅਮਰੀਕਾ ਪਰਤ ਰਿਹਾ।
ਜੀ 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 ਬਿਲਕੁਲ ਸਰ, ਇਹ ਬਹੁਤ ਚੰਗੀ ਗੱਲ ਰਹੀ ਹੈ ਸਾਡੇ ਇੰਡੀਆ ਵਾਸਤੇ, ਸਾਡੇ Punjab ਵਾਸਤੇ। ਪਰ ਇਸੇ ਬਿਹਾਫ ਤੇ ਹੁਣ ਅਗਲਾ ਜਿਹੜਾ ਕੁਐਸਚਨ ਹੋਊਗਾ ਇਸ ਤੋਂ ਬਾਅਦ ਕਿ ਸੋਸ਼ਲ ਮੀਡੀਆ ਜੋ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਰਹਿੰਦਾ ਹੈ, ਹਰ ਕੁਝ ਕੰਟੈਂਟ ਜਿਹੜਾ ਸੋਸ਼ਲ ਮੀਡੀਆ ਤੇ ਇਮੀਡੀਏਟਲੀ ਦੇਖਣ ਨੂੰ ਮਿਲਦਾ ਹੈ, ਪਰ ਸਵਾਲ ਇਹ ਹੁੰਦਾ ਕਿ ਸੋਸ਼ਲ ਮੀਡੀਆ ਤੇ ਉਹ ਕੁਝ ਚੀਜ਼ਾਂ ਵੀ ਚਲੇ ਜਾਂਦੀਆਂ ਨੇ, ਦੇਖਣ ਨੂੰ ਮਿਲਦੀਆਂ ਨੇ, ਜੋ ਕਿ ਬੱਚੇ ਤੋਂ ਦੂਰ ਰੱਖਣੀਆਂ ਪੈਂਦੀਆਂ ਨੇ। ਅਸ਼ਲੀਲ ਕੰਟੈਂਟ ਦੀ ਗੱਲ ਕਰਦੀ ਪਈ ਹਾਂ ਜੋ ਕਿ ਸ਼ਰੇਆਮ ਦਿਖਾਈ ਦਿੰਦਾ ਹੈ, ਲੇਕਿਨ ਹੁਣ ਇਸ ਟੌਪਿਕ ਨੂੰ ਲੈ ਕੇ ਸੁਪਰੀਮ ਕੋਰਟ ਵੀ ਸਖਤ ਹੋ ਗਈ ਹੈ ਤੇ ਕੀ ਫੈਸਲਾ ਦਿੱਤਾ ਹੈ ਉਹਨਾਂ ਨੇ ਤੇ ਇਹ ਜਿਹੜੀ ਚੀਜ਼ਾਂ ਨੇ ਕਿਸ ਤਰ੍ਹਾਂ ਬੰਦ ਕੀਤੀਆਂ ਜਾ ਸਕਦੀਆਂ, ਕਿਹੜੇ ਵਿਚਾਰ ਉਹਨਾਂ ਨੇ ਸਾਂਝੇ ਕੀਤੇ ਨੇ, ਉਹ ਤੇ ਜਾਣਨਾ।
ਅਗੇਨ ਤੁਸੀਂ ਬੜਾ ਟੈਕਨੀਕਲੀ, ਬੜਾ ਤਕਨੀਕੀ ਰੂਪ ਚ ਸੰਜੀਦਾ ਤੇ ਮਹੱਤਵਪੂਰਨ ਜਿਹੜਾ ਇਸ਼ੂ ਟੇਕ ਅਪ ਕੀਤਾ, ਜਿਹਦੀ ਸੁਣਵਾਈ ਅੱਜ ਹੀ ਸੀਗੀ।
ਜੀ।
ਦੋ ਕੁ ਘੰਟੇ ਪਹਿਲਾਂ ਤੱਕ। ਹੁਣ ਸੁਣਵਾਈ ਵੀ ਕੋਈ ਮਾਮੂਲੀ ਤਾਂ ਨਹੀਂ ਮੈਂ ਕਹਿ ਸਕਦਾ ਵੀ ਕੋਈ ਛੋਟੇ ਜੱਜ ਨੇ ਨਹੀਂ ਸੁਣਵਾਈ ਕੀਤੀ। Chief Justice of India B R Gavai ਸਾਹਿਬ ਤੇ ਨਾਲ ਉਹਨਾਂ ਦੇ senior most ਜੱਜਸ of Supreme Court A G Masih ਸਾਹਿਬ ਔਰ ਸ- ਜਿਹੜੀ ਅੱਜ ਦੀ ਹੀਅਰਿੰਗ ਸੀਗੀ, ਅੱਜ ਮਤਲਬ ਬੜੀ ਇੱਕ ਸੁਣਨ ਵਾਲੀ ਸੀ।
ਜੀ। ਜੀ।
ਇਹਦੇ ਵਿੱਚ ਅ, ਇੱਕ ਜੱਜਾਂ ਨੇ ਵਿਅੰਗ ਵੀ ਕੀਤਾ ਸਾਡੇ ਪੋਲੀਟੀਸ਼ੀਅਨਸ ਦੇ ਉੱਤੇ ਤੇ ਕਹਿੰਦੇ ਜੀ ਅਸੀਂ ਹੁਣ ਕੋਈ ਸੁਣਵਾਈ, ਤੁਸੀਂ ਕਹਿੰਦੇ ਤੁਸੀਂ ਆਪ ਹੀ ਬਣਾ- ਬਣਾ ਲਓ, ਗੱਲ ਗੱਲ 'ਚ ਸਾਨੂੰ ਕਾਹਨੂੰ ਵਿੱਚ ਪਾਉਂਦੇ ਹੋ? ਵੈਸੇ ਤਾਂ ਅਸੀਂ ਕਈ ਵਾਰੀ ਕਮੈਂਟ ਕਰ ਚੁੱਕੇ ਹਾਂ ਜਿਹੜਾ ਹਿੰਦੁਸਤਾਨ ਦੇ A G, Advocate General, Solicitor General of India Tushar Mehta ਸਾਹਿਬ, ਉਹਨਾਂ ਨੂੰ ਵੀ ਕੀਤੀ, ਕਿਉਂਕਿ ਪਟੀਸ਼ਨ ਇੱਕ ਨਹੀਂ ਸੀ, ਪੰਜ ਪਟੀਸ਼ਨਾਂ, ਪੰਜ ਬੰਦਿਆਂ ਵੱਲੋਂ ਪਟੀਸ਼ਨ ਪਾਈ ਸੀ, ਜਿਨ੍ਹਾਂ ਚੋਂ ਮੁੱਖ ਪਟੀਸ਼ਨ ਕਰਤਾ ਸੀ ਵਿਸ਼ਨੂੰ ਸ਼ੰਕਰ ਜੈਨ, ਜਿਨ੍ਹਾਂ ਦੇ ਫਾਦਰ ਤੇ ਆਪ ਵਿਸ਼ਨੂੰ ਸ਼ੰਕਰ ਜੈਨ ਰਾਮ ਮੰਦਰ ਤੇ ਮਥੁਰਾ ਦੇ ਜਿਹੜੇ ਮੰਦਰ, ਉਹਨਾਂ ਦੀਆਂ ਸੁਣਵਾਈਆਂ ਦੇ ਵਿੱਚ ਕਾਫੀ ਅੱਗੇ ਰਹਿੰਦੇ ਆ। ਸੋ ਉਹਨਾਂ ਨੇ ਇਹ ਲੋੜ ਮਹਿਸੂਸ ਕੀਤੀ ਕਿ ਹਿੰਦੁਸਤਾਨ ਦੇ ਵਿੱਚ ਬੱਚਿਆਂ ਦਾ ਦਿਮਾਗ ਪੋਲਿਊਟਡ ਹੋਈ ਜਾ ਰਿਹਾ ਹੈਗਾ, ਈਵਨ ਬਜ਼ੁਰਗਾਂ ਦਾ ਦਿਮਾਗ ਵੀ ਪੋਲਿਊਟਡ ਹੋਈ ਜਾ ਰਿਹਾ। ਜੇ ਇਹਨਾਂ ਨੂੰ ਤੁਸੀਂ ਸਕ- ਇਹਨਾਂ ਨੂੰ ਸੈਂਟਰਲ ਗਵਰਨਮੈਂਟ, ਹਾਲਾਂਕਿ ਸੈਂਟਰਲ ਗਵਰਨਮੈਂਟ ਨਾਲ ਵਿਸ਼ਨੂਕਾਂਤ ਜੈਨ ਸਾਹਿਬ ਹੈਗੇ, ਉਹਨਾਂ ਦੀ ਖੁਦ ਦੀ ਨੇੜਤਾ ਵੀ ਬਹੁਤ ਹੈਗੀ ਹੈ, ਲੇਕਿਨ ਫਿਰ ਵੀ ਉਹ ਮੋਹਰ ਲਾਉਣਾ ਚਾਹੁੰਦੇ ਆ ਕਿ ਸੁਪਰੀਮ ਕੋਰਟ ਸਿੱਧੀ ਦਖਲ ਦਵੇ ਤਾਂ ਕਿ ਬੱਚਿਆਂ ਦੀ ਔਰ ਵੱਡਿਆਂ ਦੇ ਦਿਮਾਗ, ਸਾਡੇ ਮੁਲਕ 'ਚ, ਸਾਡਾ ਮੁਲਕ ਇੱਕ ਇੱਕ ਤਰ੍ਹਾਂ ਦਾ ਗੁਰੂਆਂ ਪੀਰਾਂ ਦੀ ਧਰਤੀ ਹੈਗੀ, ਇੱਥੇ ਗੰਦਗੀ ਨਾ ਹੀ ਫੈਲੇ ਤਾਂ ਤਾਂ ਕਿ ਲੋਕਾਂ ਦਾ ਧਿਆਨ ਜਾਂ ਲੋਕਾਂ ਦਾ ਮਾਈਂਡ ਇਹ ਕੰਮਾਂ ਤੋਂ ਛੱਡ ਕੇ ਇੱਕ ਚੰਗੇ ਪਾਸੇ ਵਾਲੇ ਪਾਸੇ ਮੁੜੇ। ਲੇਕਿਨ ਅੱਜ ਉੱਥੇ ਜੁਡੀਸ਼ਰੀ ਨੇ, ਜੁਡੀਸ਼ਰੀ ਕਹੂੰਗਾ, ਉਹ ਕਹਿੰਦੇ ਜੇ ਅਸੀਂ ਕਰੀਏ ਕਿ ਇੱਕ ਇੱਕ ਮਜ਼ਾਕ ਹ- ਹਲਕਾ ਲਾਈਟਰ ਵੇਨ ਨਾਲ ਗੱਲ ਕਰ ਰਹੇ ਹਾਂ ਕਿ ਜੇ ਅਸੀਂ ਕੁਝ ਕਰਨ ਲੱਗਦੇ ਹਾਂ ਤੇ ਫਿਰ ਝ- ਧਨਖੜ ਸਾਹਿਬ ਕਹਿ ਦਿੰਦੇ ਆ ਕਿ ਤੁਸੀਂ ਸਾਡੇ ਤੇ ਮਿਜ਼ਾਈਲਾਂ ਸੁੱਟੀ ਜਾਂਦੇ ਹੋ, ਡੈਮੋਕ੍ਰੇਸੀ। ਫਿਰ ਦੂ- ਦੂਜੇ ਮੈਂਬਰ ਪਾਰਲੀਮੈਂਟ ਨਿਸ਼ੀਕਾਂਤ ਦੂਬੇ ਸਾਹਿਬ ਦਾ ਬਾਰੇ ਸੁਣਿਆ ਹੋਣਾ, ਕਹਿੰਦੇ ਫਿਰ ਤਾਂ ਜੇ ਕਾਨੂੰਨ ਸੁਪਰੀਮ ਕੋਰਟ ਨੇ ਬਣਾਉਣੇ ਆ, ਅਸੈਂਬਲੀਆਂ ਤੇ ਫਿਰ ਜਿਹੜਾ ਲੋਕ ਸਭਾ ਤੇ ਰਾਜ ਸਭਾ ਬੰਦ ਕਰ ਦਈਏ।
ਜੀ।
ਸੋ ਇਸ ਕਰਕੇ ਇਨਡਾਇਰੈਕਟ ਜੁਡੀਸ਼ਰੀ ਨੇ ਮੈਸੇਜ ਦਿੱਤਾ ਕਿ ਤੁਸੀਂ ਆਪ ਹੀ ਆਪਸ ਸੈਟਲ ਸੁਟਲ ਕਰ ਲਓ, ਅਸੀਂ ਤਾਂ ਨਹੀਂ ਤੇ ਫਿਰ ਹੈਗੇ ਹੀ ਆ।
ਜੀ ਬਿਲਕੁਲ।
ਸੋ ਇਸ ਕਰਕੇ ਥੋੜਾ ਜਿਹਾ ਟਾਈਮ ਦੇ ਕੇ ਉਹਨਾਂ ਨੇ ਇੱਕ ਗੱਲ ਐਡਮਿਟ ਕੀਤੀ ਆ ਕਿ ਜਿਹੜਾ ਸੋਸ਼ਲ ਮੀਡੀਆ, O T T platform, ਇਹਨਾਂ ਤੇ ਜਿਹੜੀ ਗੰਦਗੀ, ਵਾਇਲੈਂਸ ਔਰ ਅਬਸੀਨਿਟੀ, ਅਸ਼ਲੀਲਤਾ, ਚਾਈਲਡ ਪੋਰਨੋਗ੍ਰਾਫੀ, ਚਾਈਲਡ ਪੋਰਨੋਗ੍ਰਾਫੀ ਤੇ ਸਰਕਾਰ ਪਹਿਲਾਂ ਹੀ ਬੈਨ ਲਾ ਚੁੱਕੀ ਹੈ ਕਿ ਬੱਚਿਆਂ ਦੇ ਨਾਲ ਜਿਹੜੇ ਪੈਡੀਫੀ ਪੀਡੀਫੀਲੀਆ ਦੇ ਰੋਗੀ ਹੁੰਦੇ ਆ, ਇੱਕ ਇੱਕ ਵਰਲਡ ਦੇ ਕਾਫੀ ਵੱਡੇ ਵੱਡੇ ਬੰਦੇ ਇਹ ਜਿਨ੍ਹਾਂ ਨੂੰ ਇਹ ਦਿਮਾਗੀ ਰੋਗ ਹੈਗਾ ਪੀਡੀਫੀਲੀਆ ਦਾ, ਪੀਡਾਫਿਲੀਨ, ਇਹੋ ਜਿਹੀਆਂ ਹਰਕਤਾਂ 'ਚ ਇਨਵੋਲਵ ਹੁੰਦੇ ਆ। ਸੋ ਇਹ ਇਹ ਕੱਲ ਨੂੰ ਪੀਡੀਫੀਲੀਆ ਦੀ ਜਿਹੜੀ ਉਹਨੂੰ ਬਿਮਾਰੀ ਜਦ ਤੱਕ ਤਾਂ ਲੁਕੀ ਲੁਕੀ, ਜੇ ਇਹਨਾਂ ਨੂੰ ਕਿਤੇ ਮਾੜਾ ਜਿਹਾ ਹੋਰ ਛੁੱਟ ਖੁੱਲ੍ਹ ਦੇ ਦਿਓਗੇ, ਇਹ ਸੜਕਾਂ ਤੇ ਖੜੇ ਹੋ ਕੇ ਵੀ ਬੱਚਿਆਂ ਨਾਲ ਚਾਈਲਡ ਅਬਿਊਜ਼ ਕਰਨਗੇ। ਸੋ ਇਸ ਕਰਕੇ ਅੱਜ ਦੀ ਜਿਹੜੀ ਕਾਰਵਾਈ ਆ, ਇੱਕ ਬਹੁਤ ਹੀ ਸੰਜੀਦਾ ਤਰੀਕੇ ਨਾਲ ਜੁਡੀਸ਼ਰੀ ਨੇ ਆਪਣਾ ਰੋਲ ਨਿਭਾਇਆ, ਆਫੈਂਡ ਵੀ ਨਹੀਂ ਕੀਤਾ ਐਗਜ਼ੀਕਿਊਟਿਵ ਨੂੰ। ਐਗਜ਼ੈਕਟਿਵ ਦਾ ਮਤਲਬ ਜਿਹੜੇ ਕਾਨੂੰਨ ਘਾੜੇ ਆ, ਜਿਨ੍ਹਾਂ ਚੋਂ ਐਮਐਲਏ ਆਉਂਦੇ ਆ ਜਾਂ ਐਮਪੀ ਆਉਂਦੇ ਆ, ਉਹਨਾਂ ਨੂੰ ਜ਼ਿਆਦਾ ਤੰਗ ਵੀ ਨਹੀਂ ਕੀਤਾ, ਉਹਨਾਂ ਨੂੰ ਗੱਲ ਵੀ ਸੁਣਾਤੀ।
ਜੀ ਜੀ
ਸੋ ਇਸ ਕਰਕੇ ਉਹਨਾਂ ਨੇ ਇੱਕ ਤਰ੍ਹਾਂ ਦਾ ਇਹ ਮੈਸੇਜ ਦਿੱਤਾ ਆਪਣੇ ਤੁਸ਼ਾਰ ਮਹਿਤਾ, ਜਿਹੜੇ ਕਿ ਐਡਵੋਕੇਟ ਜਨਰਲ ਹੈਗੇ ਆ ਹਿੰਦੁਸਤਾਨ ਦੇ, ਕਿ ਅਸੀਂ ਕੁਛ ਨਾ ਕੁਛ ਤੁਹਾਨੂੰ ਚੰਗੀ ਖਬਰ ਸੁਣਾਵਾਂਗੇ। ਸੋ ਇੱਕ ਹੁਣ ਹਰ ਚੀਜ਼ ਤੇ ਕਾਨੂੰਨ ਬਣਾਇਆ ਵੀ ਨਹੀਂ ਜਾ ਸਕਦਾ ਤੇ ਹਰ ਚੀਜ਼ ਤੇ ਤੁਸੀਂ ਜੁਡੀਸ਼ਰੀ ਨੂੰ ਗੱਲ ਗੱਲ ਤੇ ਪਾ ਨਹੀਂ ਸਕਦੇ।
ਜੀ ਜੀ ਜੀ
ਇਹ ਬੰਦੇ ਨੇ ਇਨਸਾਨੀਅਤ ਨੂੰ ਖੁਦ ਆਪ ਵੀ ਸਿੱਖਦਾ ਇਨਸਾਨ, ਜਾਂ ਜਿਹੜੀ ਸੁਸਾਇਟੀ ਆਪ ਹੀ ਅਕਲ ਕਰਦੀ ਹੁੰਦੀ ਹੈ ਕਿ ਜਾਂ ਸੁਸਾਇਟੀ ਦੇ ਵੱਡੇ ਖੁਦ ਵੀ ਕੁਝ ਕਾਨੂੰਨ, ਜਿਵੇਂ ਪਿੰਡਾਂ 'ਚ ਪੰਚਾਇਤਾਂ ਹੁੰਦੀਆਂ, ਉਹ ਸਾਰੇ ਕਾਨੂੰਨ ਦੇ ਮੁਤਾਬਕ ਨਹੀਂ ਚੱਲਦੀਆਂ।
ਜੀ ਹੂੰ ਹੂੰ
ਕੁਝ ਸ਼ਰਮ ਜਿਹੜੇ ਲਿਹਾਜ਼ ਹੁੰਦੇ ਆ, ਉਹ ਕੁਦਰਤ ਵੱਲੋਂ ਹੁੰਦੇ, ਸਾਡੇ ਸੁਸਾਇਟੀ ਨੂੰ ਪਹਿਲਾਂ ਹੀ ਦਿੱਤੇ ਹੁੰਦੇ ਆ। ਸੋ ਫਿਲਹਾਲ ਦੀ ਘੜੀ ਮੇਰਾ ਖਿਆਲ ਹੈ it it will be a good gesture that the matter has been brought in the notice of Supreme Court. Supreme Court ਦੇ ਧਿਆਨ 'ਚ ਗੱਲ ਲਿਆਂਦਾ ਗਿਆ, ਇਹਦਾ ਸੁਨੇਹਾ ਚੰਗਾ ਹੀ ਜਾਏਗਾ।
ਬਿਲਕੁਲ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿੱਤਾ। ਤੇ ਜਿਹੜੇ ਵੀ ਦਰਸ਼ਕ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਜੇਕਰ ਜੋ ਵੀ ਟੌਪਿਕ ਅਸੀਂ ਇਹਦੇ ਵਿੱਚ ਵਿਚਾਰ ਚਰਚਾ ਕਰਦੇ ਹਾਂ, ਡਿਸਕਸ ਕਰਦੇ ਹਾਂ, ਤੁਹਾਨੂੰ ਪਸੰਦ ਆਇਆ ਹੋਵੇ ਤਾਂ ਆਪਣੇ ਵਿਚਾਰ ਜਿਹੜੇ ਸਾਂਝੇ ਜ਼ਰੂਰ ਕਰਨਾ ਕਮੈਂਟ ਬਾਕਸ ਦੇ ਵਿੱਚ ਕਰ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਵੀ ਕੋਈ ਟੌਪਿਕ ਹੈ, ਤੁਸੀਂ ਉਹ ਇਸ ਪ੍ਰੋਗਰਾਮ ਦੇ ਲਈ ਜਨਤਕ ਤੱਕ ਪਹੁੰਚਾਉਣਾ ਚਾਹੁੰਦੇ ਹੋ, ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹੋ, ਤੁਹਾਡਾ ਆਪਣਾ ਕੋਈ ਵਿਚਾਰ ਹੈ, ਕਿਸੇ ਵੀ ਪੁਆਇੰਟ ਤੇ ਗੱਲ ਤੁਸੀਂ ਰੱਖਣਾ ਚਾਹੁੰਦੇ ਹੋ, ਤਾਂ ਆਪਣੇ ਪੁਆਇੰਟਸ ਕਮੈਂਟ ਬਾਕਸ 'ਤੇ ਸ਼ੇਅਰ ਜ਼ਰੂਰ ਕਰਨਾ। ਸਾਨੂੰ ਦਿਓ ਇਜਾਜ਼ਤ, ਧੰਨਵਾਦ।